Baba Bulleh Shah ji ਕਹਿੰਦੇ ਹਨ ਕਿ ਕੱਲਾ ਸਿਰਫ ਸ਼ਰਾਬ ਪੀਣਾ ਹੀ ਹਰਾਮ ਨਹੀਂ, ਹਰਾਮ ਦੀ ਕਮਾਈ ਨਾਲ ਖਰੀਦਿਆ ਹੋਇਆ ਸਾਫ਼ ਪਾਣੀ ਵੀ ਹਰਾਮ ਹੈ। ਛੱਡ ਦੇ ਤਸਬੀਹ ਨੂੰ ਗਿਣ ਗਿਣ ਕੇ ਪੜ੍ਹਨਾ ਬੁੱਲ੍ਹਿਆ, ਉਸ ਦਾ ਕੀ ਹਿਸਾਬ ਕਰਨਾ ਜੋ ਬੇਹਿਸਾਬ ਦਿੰਦਾ ਹੈ। ਤੈਨੂੰ ਤੇਰੀ ਔਕਾਤ ਦਾ ਪਤਾ ਉਸ ਦਿਨ ਲੱਗੇਗਾ ਐ ਇਨਸਾਨ, ਜਦੋਂ ਲੋਕ ਤੇਰੇ ਉੱਪਰ ਮਿੱਟੀ ਪਾ ਕੇ ਹੱਥ ਵੀ ਤੇਰੇ ਉੱਪਰ ਝਾੜ ਕੇ ਮੁੜ ਜਾਣਗੇ। ਜੋ ਲੋਕ ਮਜ਼ਾਰਾਂ ਤੇ ਮੰਗਣ ਲਈ ਜਾਂਦੇ ਹਨ, ਕੀ ਤੁਸੀਂ ਕਦੇ ਗੌਰ ਕੀਤਾ ਮਜ਼ਾਰ ਦੇ ਬਾਹਰ ਬੈਠੇ ਫਕੀਰ ਤੁਹਾਡੇ ਤੋਂ ਮੰਗਦੇ ਹਨ, ਮਜ਼ਾਰ ਤੋਂ ਨਹੀਂ। Baba Bulleh Shah ਜੀ ਫਰਮਾਉਂਦੇ ਨੇ ਕਿ ਆਪਣੇ ਸਾਰੇ ਦੁਸ਼ਮਣਾਂ ਨੂੰ ਮਾਫ ਕਰ ਦਿਓ, ਪਰ ਉਹਨਾਂ ਨੂੰ ਕਦੇ ਮਾਫ ਨਾ ਕਰੋ ਜੋ ਤੁਹਾਡੇ ਰਿਜ਼ਕ ਅਤੇ ਇੱਜ਼ਤ ਦੇ ਦੁਸ਼ਮਣ ਹੋਣ। ਸਬਰ ਰੱਖੋ, ਦਿਨ ਬੁਰਾ ਹੈ, ਜ਼ਿੰਦਗੀ ਨਹੀਂ। ਰੱਬ ਤੇ ਯਕੀਨ ਰੱਖੋ, ਉਹ ਬੁਰੇ ਦਿਨ ਵੀ ਖੁਸ਼ੀ ਵਿੱਚ ਬਦਲ ਦੇਵੇਗਾ। ਤੂੰ ਉਸ ਚੀਜ਼ ਨੂੰ ਖੋਣ ਤੋਂ ਡਰਦਾ ਹੈ ਜੋ ਕਦੇ ਤੇਰੀ ਸੀ ਹੀ ਨਹੀਂ, ਤੇਰਾ ਤਾਂ ਬਸ ਸਫ਼ਰ ਹੀ ਹੈ। ਜਿਹੜੀ ਮੱਛੀ ਆਪਣਾ ਮੂੰਹ ਬੰਦ ਰੱਖਦੀ ਹੈ, ਉਹ ਕਦੇ ਜਾਲ ਵਿੱਚ ਨਹੀਂ ਫਸਦੀ। ਲੋਕ ਸਿਰਫ ਉਨਾ ਹੀ ਆਪਣੇ ਹੁੰਦੇ ਹਨ ਜਿੰਨੀ ਉਹਨਾਂ ਨੂੰ ਸਾਡੀ ਲੋੜ ਹੁੰਦੀ ਹੈ, ਨਹੀਂ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਟੁੱਟ ਰਹੇ ਹਾਂ ਜਾਂ ਸੰਭਲ ਰਹੇ ਹਾਂ। ਤੁਸੀਂ ਕਿਸੇ ਨੂੰ ਦੋ ਚੀਜ਼ਾਂ ਲਈ ਜ਼ਬਰਦਸਤੀ ਮਜਬੂਰ ਨਹੀਂ ਕਰ ਸਕਦੇ, ਇੱਕ ਮੁਹੱਬਤ, ਦੂਜੀ ਇਬਾਦਤ। ਦੋਵੇਂ ਦਿਲੋਂ ਹੁੰਦੀਆਂ ਨੇ ਅਤੇ ਰੂਹ ਨਾਲ ਜੁੜੀਆਂ ਹੁੰਦੀਆਂ ਨੇ। ਕਦੇ ਤੁਸੀਂ ਦੂਜਿਆਂ ਲਈ ਦੁਆ ਮੰਗ ਕੇ ਵੇਖੋ, ਤੁਹਾਨੂੰ ਆਪਣੇ ਲਈ ਮੰਗਣ ਦੀ ਲੋੜ ਹੀ ਨਹੀਂ ਪਵੇਗੀ। ਦੁਨੀਆ ਦੀ ਮੁਹੱਬਤ ਨਾਲ ਰੱਬ ਨਹੀਂ ਮਿਲਦਾ, ਪਰ ਰੱਬ ਦੀ ਮੁਹੱਬਤ ਨਾਲ ਦੁਨੀਆ ਵੀ ਮਿਲਦੀ ਹੈ ਅਤੇ ਮੰਜ਼ਿਲ ਵੀ। ਯਕੀਨ ਰੱਖ, ਰੱਬ ਹਰ ਹਨੇਰੇ ਤੋਂ ਬਾਅਦ ਰੌਸ਼ਨੀ ਕਰਦਾ ਹੈ, ਉਹ ਅਜਮਾਇਸ਼ ਤੋਂ ਬਾਅਦ ਆਸਾਨੀ ਵੀ ਦਿੰਦਾ ਹੈ। ਤੂੰ ਉਹ ਮੰਗਦਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ, ਪਰ ਰੱਬ ਉਹ ਦਿੰਦਾ ਹੈ ਜੋ ਤੇਰੇ ਲਈ ਚੰਗਾ ਹੁੰਦਾ ਹੈ। ਜੇ ਰੱਬ ਇੰਤਜ਼ਾਰ ਕਰਵਾ ਰਿਹਾ ਹੈ ਤਾਂ ਯਕੀਨ ਰੱਖ, ਉਹੀ ਮਿਲੇਗਾ ਜਿਸ ਲਈ ਤੂੰ ਦੁਆਵਾਂ ਕਰ ਰਿਹਾ ਹੈ। ਹਾਲਾਤ ਜਿੰਨੇ ਵੀ ਬੁਰੇ ਹੋਣ, ਰੱਬ ਤੇ ਯਕੀਨ ਰੱਖੋ, ਕਿਉਂਕਿ ਜਦੋਂ ਉਹ ਕੁਝ ਲੈਂਦਾ ਹੈ ਤਾਂ ਉਸ ਤੋਂ ਵੱਧ ਕੇ ਉਹ ਦਿੰਦਾ ਵੀ ਹੈ। ਇੱਕ ਦੂਜੇ ਨੂੰ ਦੁਆਵਾਂ ਵਿੱਚ ਯਾਦ ਰੱਖਿਆ ਕਰੋ। ਕਿਸੇ ਦਾ ਵੱਡਾ ਕੰਮ ਤੁਹਾਡੀ ਇੱਕ ਛੋਟੀ ਜਿਹੀ ਦੁਆ ਦਾ ਮੁਹਤਾਜ ਹੋ ਸਕਦਾ ਹੈ।
ਮੁਹੱਬਤ ਸਭ ਨਾਲ ਕਰੋ, ਪਰ ਉਸ ਨਾਲ ਹੋਰ ਵੀ ਜ਼ਿਆਦਾ ਕਰੋ ਜਿਸ ਦੇ ਦਿਲ ਵਿੱਚ ਤੁਹਾਡੇ ਲਈ ਤੁਹਾਡੇ ਤੋਂ ਵੀ ਵੱਧ ਮੁਹੱਬਤ ਹੋਵੇ। ਜਦੋਂ ਵੀ ਕੋਈ ਤੁਹਾਡੇ ਤੋਂ ਮਾਫੀ ਮੰਗੇ ਤਾਂ ਉਸ ਨੂੰ ਇਸ ਉਮੀਦ ਤੇ ਮਾਫ ਕਰ ਦਿਓ ਕਿ ਮੇਰਾ ਰੱਬ ਵੀ ਕਿਆਮਤ ਦੇ ਦਿਨ ਮੈਨੂੰ ਇਸੇ ਤਰ੍ਹਾਂ ਮਾਫ ਕਰੇਗਾ। ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰਾਂ ਨਾਲ ਖੜੇ ਹੁੰਦੇ ਨੇ, ਆਪਣੇ ਤਾਂ ਉਹ ਹੁੰਦੇ ਨੇ ਜੋ ਤਕਲੀਫ ਵਿੱਚ ਨਾਲ ਖੜੇ ਰਹਿੰਦੇ ਨੇ। ਜਿਸ ਦੀ ਕੋਈ ਗਰੰਟੀ ਨਹੀਂ, ਉਸ ਦਾ ਨਾਮ ਜ਼ਿੰਦਗੀ ਹੈ, ਅਤੇ ਜਿਸ ਦੀ ਪੂਰੀ ਗਰੰਟੀ ਹੈ, ਉਸ ਦਾ ਨਾਮ ਮੌਤ ਹੈ। ਰੱਬ ਨਾਲ ਗੱਲ ਕਰਨ ਦਾ ਸਭ ਤੋਂ ਪਾਕ ਤਰੀਕਾ ਇਹ ਹੈ, ਜਦੋਂ ਜ਼ੁਬਾਨ ਥੱਕ ਜਾਵੇ, ਦਿਲ ਟੁੱਟ ਜਾਵੇ, ਤਾਂ ਬਸ ਰੱਬ ਨੂੰ ਯਾਦ ਕਰੋ, ਕਿਉਂਕਿ ਉਹ ਸੁਣਨ ਵਾਲਾ ਵੀ ਹੈ ਅਤੇ ਜਾਣਨ ਵਾਲਾ ਵੀ ਹੈ। ਮੁਸ਼ਕਲ ਵੇਲੇ ਹਮੇਸ਼ਾ ਦੁਆ ਮੰਗਿਆ ਕਰੋ, ਕਿਉਂਕਿ ਜਿੱਥੇ ਇਨਸਾਨ ਦਾ ਹੌਸਲਾ ਟੁੱਟ ਜਾਂਦਾ ਹੈ, ਉੱਥੇ ਰੱਬ ਦੀ ਰਹਿਮਤ ਸ਼ੁਰੂ ਹੁੰਦੀ ਹੈ। ਗੁਨਾਹ ਤਾਂ ਸਭ ਤੋਂ ਹੁੰਦੇ ਨੇ, ਪਰ ਤੌਬਾ ਉਹੀ ਕਰਦੇ ਨੇ ਜਿਨ੍ਹਾਂ ਨੂੰ ਰੱਬ ਦਾ ਖੌਫ ਅਤੇ ਆਪਣੇ ਈਮਾਨ ਦੀ ਫਿਕਰ ਹੁੰਦੀ ਹੈ। ਰੱਬ ਨੇ ਬਹੁਤ ਤਸੱਲੀ ਦਿੱਤੀ ਹੈ, ਉਹ ਲੋਕ ਤੇਰੇ ਕਾਬਲ ਹੀ ਨਹੀਂ ਸਨ ਜਿਨ੍ਹਾਂ ਨੂੰ ਮੈਂ ਤੈਥੋਂ ਦੂਰ ਕੀਤਾ। ਅਫਸੋਸ, ਇਨਸਾਨ ਹਰ ਚੀਜ਼ ਲਈ ਵਕਤ ਰੱਖਦਾ ਹੈ ਸਿਵਾਏ ਰੱਬ ਦੇ ਨਾਮ ਤੋਂ। ਹਰ ਕਿਸ ਲਈ ਦੁਆ ਕਰਿਆ ਕਰੋ, ਕੀ ਪਤਾ ਕਿਸੇ ਦਾ ਨਸੀਬ ਤੁਹਾਡੀ ਦੁਆ ਦਾ ਇੰਤਜ਼ਾਰ ਕਰ ਰਿਹਾ ਹੋਵੇ। ਆਪਣੀ ਨਿਗਾਹ ਹਮੇਸ਼ਾ ਉਸ ਚੀਜ਼ ਤੇ ਰੱਖੋ ਜਿਸ ਨੂੰ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਨਾ ਕਿ ਉਸ ਤੇ ਜੋ ਤੁਸੀਂ ਗਵਾ ਚੁੱਕੇ ਹੋ। ਦਿਲ ਦਾ ਹਾਲ ਤਾਂ ਰੱਬ ਹੀ ਜਾਣਦਾ ਹੈ, ਤੇਰਾ ਵੀ ਤੇ ਮੇਰਾ ਵੀ। ਕਿਸੇ ਦੇ ਜਜ਼ਬਾਤ ਨੂੰ ਇੰਨੀ ਸੱਟ ਵੀ ਨਾ ਮਾਰੋ ਕਿ ਜਦੋਂ ਵੀ ਉਸ ਨੂੰ ਤੁਹਾਡਾ ਖਿਆਲ ਆਵੇ, ਉਸ ਨੂੰ ਤਕਲੀਫ ਹੀ ਪਹੁੰਚੇ। ਇੱਥੇ ਤੱਕ ਹੀ ਹੈ ਦੌਲਤ, ਸ਼ੌਹਰਤ, ਨਾਮ, ਰੁਤਬਾ, ਮੁਹੱਬਤ, ਨਫ਼ਰਤ, ਦੋਸਤੀ, ਆਪਣੇ ਪਰਾਏ। ਇਸ ਤੋਂ ਬਾਅਦ ਸਿਰਫ ਤੁਸੀਂ ਹੋਵੋਗੇ ਅਤੇ ਤੁਹਾਡੇ ਕਰਮ। ਜਿਸ ਰੱਬ ਨੇ ਗੁਨਾਹਗਾਰਾਂ ਲਈ ਇੰਨੀ ਸੋਹਣੀ ਦੁਨੀਆ ਬਣਾਈ ਹੈ, ਸੋਚੋ ਉਸ ਰੱਬ ਦੀ ਜੰਨਤ ਕਿੰਨੀ ਹਸੀਨ ਹੋਵੇਗੀ। ਰਿਜ਼ਕ ਅਤੇ ਇੱਜ਼ਤ ਕਿਸੇ ਦੇ ਇਖਤਿਆਰ ਵਿੱਚ ਨਹੀਂ। ਅੱਲਾ ਜਿਸ ਨੂੰ ਚਾਹੇ ਉਸ ਨੂੰ ਇੱਜ਼ਤ ਵੀ ਦਿੰਦਾ ਹੈ, ਸ਼ੋਹਰਤ ਵੀ ਦਿੰਦਾ ਹੈ, ਤੇ ਉਹ ਵੀ ਬੇਹਿਸਾਬ। ਸਾਡੀ ਇਬਾਦਤ ਜ਼ਿੰਦਗੀ ਲਈ ਨਹੀਂ, ਸਾਡੀ ਜ਼ਿੰਦਗੀ ਇਬਾਦਤ ਲਈ ਹੈ। ਕਿਸੇ ਦੀ ਗਲਤੀ ਨੂੰ ਦਿਲ ਵਿੱਚ ਰੱਖਣ ਦੀ ਬਜਾਏ ਮਾਫ ਕਰਨਾ ਸਿੱਖੋ, ਕਿਉਂਕਿ ਤੁਸੀਂ ਵੀ ਤਾਂ ਰੱਬ ਤੋਂ ਇਹੀ ਉਮੀਦ ਰੱਖਦੇ ਹੋ। ਮਾਂ ਘਰ ਦੀ ਰੌਣਕ ਹੁੰਦੀ ਹੈ, ਰੱਬ ਕਰੇ ਕਿ ਹਰ ਘਰ ਦੀ ਰੌਣਕ ਨੂੰ ਸਲਾਮਤ ਰੱਖੇ।
ਇਨਸਾਨ ਕਹਿੰਦਾ ਹੈ ਕੁਝ ਚੀਜ਼ਾਂ ਨਸੀਬ ਵਿੱਚ ਨਹੀਂ, ਪਰ ਰੱਬ ਕਹਿੰਦਾ ਹੈ ਤੂੰ ਸਬਰ ਤਾਂ ਕਰ, ਮੈਂ ਹਰ ਚੀਜ਼ ਅਤਾ ਕਰਨ ਵਾਲਾ ਹਾਂ। ਰੱਬ ਕਹਿੰਦਾ ਹੈ ਤੂੰ ਸਬਰ ਤਾਂ ਰੱਖ, ਜਿਨ੍ਹਾਂ ਨੇ ਤੇਰਾ ਸਕੂਨ ਖੋਇਆ ਹੈ ਮੈਂ ਉਹਨਾਂ ਨੂੰ ਉੱਥੋਂ ਤੋੜਾਂਗਾ ਜਿੱਥੇ ਉਹਨਾਂ ਨੂੰ ਗੁਮਾਨ ਵੀ ਨਹੀਂ ਹੋਵੇਗਾ। ਰੱਬ ਨੇ ਚੰਗੇ ਲੋਕਾਂ ਨੂੰ ਬਹੁਤ ਇਮਤਿਹਾਨਾਂ ਵਿੱਚ ਪਾਇਆ ਹੈ, ਪਰ ਕਦੇ ਛੱਡਿਆ ਨਹੀਂ, ਅਤੇ ਬੁਰਿਆਂ ਨੂੰ ਬਹੁਤ ਕੁਝ ਦਿੰਦਾ ਹੈ, ਪਰ ਉਹਨਾਂ ਦਾ ਸਾਥ ਨਹੀਂ ਦਿੰਦਾ। ਸ਼ਿਕਾਇਤ ਨਾ ਕਰੋ ਕਿ ਦੁਆ ਤੁਰੰਤ ਕਬੂਲ ਨਹੀਂ ਹੁੰਦੀ। ਸ਼ੁਕਰ ਕਰੋ ਕਿ ਗੁਨਾਹਾਂ ਦੀ ਸਜ਼ਾ ਵੀ ਤੁਰੰਤ ਨਹੀਂ ਮਿਲਦੀ। ਜ਼ਰਾ ਜਿਹੀ ਮੁਸੀਬਤ ਆਉਣ ਤੇ ਲੋਕ ਰੱਬ ਦਾ ਸ਼ੁਕਰ ਅਦਾ ਕਰਨਾ ਹੀ ਭੁੱਲ ਜਾਂਦੇ ਨੇ। ਤਕੱਬਰ ਇੱਕ ਦਿਮਾਗੀ ਬਿਮਾਰੀ ਹੈ ਜਿਸ ਦਾ ਇਲਾਜ ਸਿਰਫ ਕੁਦਰਤ ਅਤੇ ਵਕਤ ਕਰਦੇ ਨੇ। ਸਾਨੂੰ ਸਿਰਫ ਇਹ ਗਲਤਫਹਿਮੀ ਡੁਬਾ ਦੇਵੇਗੀ ਕਿ ਜੰਨਤ ਸਿਰਫ ਨਮਾਜ਼, ਰੋਜ਼ਾ ਅਤੇ ਹਜ ਨਾਲ ਮਿਲਦੀ ਹੈ। ਅਮੀਰ ਦੇ ਕੋਲ ਬੈਠਣ ਨਾਲ ਦੌਲਤ ਨਹੀਂ ਮਿਲਦੀ, ਪਰ ਗਰੀਬ ਦੇ ਕੋਲ ਬੈਠਣ ਨਾਲ ਦੁਆਵਾਂ ਜ਼ਰੂਰ ਮਿਲਦੀਆਂ ਨੇ। ਮਸਜਿਦ ਵਿੱਚ ਜਾਣ ਦਾ ਮਨ ਹੋਵੇ ਜਾਂ ਨਾ ਹੋਵੇ, ਪਰ ਇਹ ਯਾਦ ਰੱਖੀਂ, ਇੱਕ ਦਿਨ ਕਬਰਿਸਤਾਨ ਵਿੱਚ ਤਾਂ ਜ਼ਰੂਰ ਜਾਣਾ ਹੀ ਪਵੇਗਾ। ਯਾ ਅੱਲਾ, ਮੇਰੀ ਮਦਦ ਕਰ, ਮੈਂ ਤੇਰਾ ਜ਼ਿਕਰ ਕਰਾਂ, ਤੇਰਾ ਸ਼ੁਕਰ ਕਰਾਂ ਤੇ ਸਭ ਤੋਂ ਖੂਬਸੂਰਤ ਤਰੀਕੇ ਨਾਲ ਤੇਰੀ ਇਬਾਦਤ ਕਰਾਂ। ਰੱਬ ਤੁਹਾਨੂੰ ਹਰ ਉਹ ਚੀਜ਼ ਦੇਵੇ ਜਿਸ ਵਿੱਚ ਖੈਰ ਹੋਵੇ, ਖੁਸ਼ੀ ਹੋਵੇ, ਸਿਹਤ ਹੋਵੇ ਅਤੇ ਦਿਲ ਨੂੰ ਸਕੂਨ। ਉਮੀਦ ਕਰਦਾ ਦੋਸਤੋ, ਇਹ ਰੂਹਾਨੀ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।